ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਮਾਨਯੋਗ ਕਮਿਸ਼ਨਰ ਪੁਲਿਸ ਅਫਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਦੀਆਂ ਖਾਸ ਹਦਾਇਤਾਂ ਤੇ ਤੇ ਏਡੀਸੀਪੀ ਸਿਟੀ ਵਨ ਸ੍ਰੀ ਵਿਸ਼ਾਲ ਜੀ ਦੀ ਉਹਨਾਂ ਦੀ ਰਹਿਨੁਮਾਈ ਹੇਠ ਸਾਡੀ ਜਿਹੜੀ ਹੈ ਸਬ ਡਿਵੀਜ਼ਨ ਸੈਂਟਰਲ ਦੀ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ। ਇਸੇ ਤਹਿਤ ਸਾਡੀ ਰਾਮਨਗਰ ਕਲੋਨੀ ਆ, ਉੱਥੋਂ ਇੱਕ ਦੇਵ ਸੂਰੀ ਹੈਗਾ ਸੀ, ਉਹਦਾ ਇੱਕ ਮੋਟਰਸਾਈਕਲ ਚੋਰੀ ਹੋ ਗਿਆ ਸੀਗਾ, ਜਿਹਦੇ ਹਿਸਾਬ ਦੇ ਬਿਹਾਫ ਤੇ ਦੋ ਸੌ ਚੁਤਾਲੀ ਨੰਬਰ ਮੁਕੱਦਮਾ ਜਿਹੜਾ ਥਾਣਾ ਇਸਲਾਮਾਬਾਦ ਦਾ ਸੀ ਦਰਜ ਕੀਤਾ ਗਿਆ ਸੀ। ਤੇ ਸਾਡੇ ਚੌਕੀ ਇੰਚਾਰਜ ਜਿਹੜੇ ਕੋਟ ਖਾਲਸਾ ਸਬ ਇੰਸਪੈਕਟਰ ਬਲਵਿੰਦਰ ਸਿੰਘ, ਉਹਨਾਂ ਨੇ ਪੂਰੀ ਮਿਹਨਤ ਕਰਕੇ ਇਹ ਜਿਹੜਾ ਚੋਰੀ ਕੀਤਾ ਮੋਟਰਸਾਈਕਲ ਬਰਾਮਦ ਕੀਤਾ ਤੇ ਨਾਲ ਹੀ ਜਿਹੜਾ ਦੋਸ਼ੀ ਸੀਗਾ ਲਖਵਿੰਦਰ ਸਿੰਘ ਲੱਕੀ, ਇਹ ਕੋਹਾਲੀ ਪਿੰਡ ਦਾ ਰਹਿਣ ਵਾਲਾ ਸੀ, ਉਹਨੂੰ ਗ੍ਰਿਫਤਾਰ ਕੀਤਾ। ਤੇ ਦੌਰਾਨੇ ਤਫਤੀਸ਼ ਇਹਦੇ ਕੋਲੋਂ ਇੱਕ ਮੋਟਰਸਾਈਕਲ ਹੋਰ ਬਰਾਮਦ ਕੀਤਾ ਗਿਆ। ਕੁੱਲ ਦੋ ਮੋਟਰਸਾਈਕਲ ਤੇ ਜਿਹੜਾ ਚੋਰੀ ਹੋਇਆ ਮੋਟਰਸਾਈਕਲ ਜਿਹੜਾ ਉਹ ਬਰਾਮਦ ਕੀਤੇ ਗਏ। ਇਹਦਾ ਰਿਮਾਂਡ ਅਸੀਂ ਲੈ ਰਹੇ ਹਾਂ ਤੇ ਹੋਰ ਵੀ ਇੱਕ ਰਿਕਵਰੀ ਹੋਣ ਦੀ ਸਾਨੂੰ ਆਸ ਹੈ।